ਹੈਲੋ एवਰੀਵਨ, ਨਮਸਤੇ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ YouTube channel ਤੇ ਅਤੇ ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਦਹੀਂ ਪਿਆਜ਼ ਦੀ ਰੈਸਿਪੀ, ਤੇ ਖਾਣ ਵਿੱਚ ਬਹੁਤ ਹੀ ਸਵਾਦ ਹੁੰਦਾ ਹੈ ਤੇ ਇਹ ਬਣਾਉਣ ਵਿੱਚ ਵੀ ਬਹੁਤ ਈਜ਼ੀ ਆ। ਤੁਸੀਂ ਵੀ ਜਦੋਂ ਘਰ ਵਿੱਚ ਕੋਈ ਵੀ ਸਬਜ਼ੀ ਬਣਾਉਣ ਲਈ ਅਵੇਲੇਬਲ ਨਾ ਹੋਵੇ ਤੇ ਤੁਹਾਡਾ ਸਬਜ਼ੀ ਖਾਣ ਦਾ ਮਨ ਨਾ ਕਰੇ, ਤਾਂ ਦਹੀਂ ਪਿਆਜ਼ ਦੀ ਇਹ ਵਾਲੀ ਰੈਸਿਪੀ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਪਸੰਦ ਆਵੇਗੀ। ਚਲੋ ਬਣਾਉਂਦੇ ਹਾਂ। ਦਹੀਂ ਪਿਆਜ਼ ਬਣਾਉਣ ਦੇ ਲਈ ਆਪਾਂ ਲਏ ਹੋਏ ਸਭ ਤੋਂ ਪਹਿਲਾਂ ਦਹੀਂ, ਤੇ ਖੱਟਾ ਦਹੀਂ ਨਹੀਂ ਲੈਣਾ। ਜੇ ਦਹੀਂ ਥੋੜ੍ਹਾ ਖੱਟਾ ਹੈ ਤਾਂ ਉਹਦੇ ਵਿੱਚ ਤੁਸੀਂ ਦੁੱਧ ਪਾ ਕੇ ਉਹਨੂੰ ਥੋੜ੍ਹਾ ਕਰੀਮੀ ਬੈਟਰ ਵਿੱਚ ਲੈ ਕੇ ਆ ਸਕਦੇ ਹੋ। ਪਿਆਜ਼, ਧਨੀਆ, ਅਦਰਕ, ਲਸਣ ਇਕੱਠਾ ਹੀ ਕੱਟਿਆ ਹੋਇਆ ਹੈ ਤੇ ਟਮਾਟਰ, ਸਭ ਨੂੰ ਬਰੀਕ ਬਰੀਕ ਕੱਟ ਕੇ ਸਾਰਾ ਸਮਾਨ ਪਹਿਲਾਂ ਹੀ ਤਿਆਰ ਕੀਤਾ ਹੋਇਆ। ਤੇ ਹੁਣ ਆਪਾਂ ਇਹਨੂੰ ਬਣਾਉਣ ਦੀ ਤਿਆਰੀ ਕਰਦੇ ਹਾਂ। ਗੈਸ ਔਨ ਕਰਕੇ ਆਪਾਂ ਪੈਨ ਰੱਖ ਲੈਣਾ ਤੇ ਇਹਨੂੰ ਗਰਮ ਹੋ ਗਈ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਤੇਲ। ਪੈਨ ਚੰਗੀ ਤਰ੍ਹਾਂ ਗਰਮ ਹੋ ਗਿਆ ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਤੇਲ। ਅਬ ਇੱਥੇ ਆਪਾਂ ਅੱਧੀ ਕੜਛੀ ਯੂਜ਼ ਕਰਾਂਗੇ ਤੇਲ ਦੀ। ਤੇਲ ਵੀ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਜ਼ੀਰਾ। ਅੱਧਾ ਕੁ ਚਮਚ ਪਾਇਆ ਆਪਾਂ ਜ਼ੀਰਾ, ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਹੁਣ ਅਦਰਕ ਲਸਣ। ਇਹਨਾਂ ਨੂੰ ਚੰਗੀ ਤਰ੍ਹਾਂ ਗੋਲਡਨ ਬਰਾਊਨ ਕਰ ਲਵਾਂਗੇ। ਅਦਰਕ ਔਰ ਲਸਣ ਚੰਗੀ ਤਰ੍ਹਾਂ ਭੁੰਨ ਹੋ ਗਏ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਪਿਆਜ਼। ਪਿਆਜ਼ ਮੈਂ ਥੋੜੇ ਜ਼ਿਆਦਾ ਲਏ ਆ ਕਿਉਂਕਿ ਤਾਂ ਹੀ ਦਹੀਂ ਪਿਆਜ਼ ਵਿੱਚ ਵਧੀਆ ਲੱਗਣਗੇ, ਦਹੀਂ ਪਿਆਜ਼ ਤਾਂ ਹੀ ਬਣੂਗਾ। ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ। ਪਿਆਜ਼ ਭੁੱਜਣਾ ਸ਼ੁਰੂ ਹੋ ਗਿਆ ਆ। ਪਿਆਜ਼ ਨੂੰ ਪ੍ਰੋਪਰ ਕੁੱਕ ਨਹੀਂ ਕਰਨਾ, ਮਤਲਬ ਇਹਦੇ ਵਿੱਚ ਇੱਦਾਂ ਥੋੜਾ ਹਲਕਾ ਜਿਹਾ ਕੱਚੇਪਨ ਦਾ ਟੇਸਟ ਰਵੇ, ਇੰਨਾ ਕਿ ਆਪਾਂ ਇਹਨੂੰ ਫਰਾਈ ਕਰਾਂਗੇ, ਪਿਆਜ਼ ਨੂੰ ਭੁੰਨਾਂਗੇ। ਅਸੀਂ ਪਾਵਾਂਗੇ ਇਹਦੇ ਵਿੱਚ ਟਮਾਟਰ। ਇਹਨਾਂ ਨੂੰ ਵੀ ਹਿਲਾ ਲਵਾਂਗੇ, ਮਿਕਸ ਕਰ ਲਵਾਂਗੇ। 2 ਕੁ ਮਿੰਟ ਬਾਅਦ ਆਪਾਂ ਬਾਕੀ ਸਾਰੇ ਮਸਾਲੇ ਵੀ ਐਡ ਕਰ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਸਾਰੇ ਮਸਾਲੇ ਐਡ ਕਰ ਦੇਵਾਂਗੇ। ਸਵਾਦ ਅਨੁਸਾਰ ਨਮਕ, ਅੱਧਾ ਛੋਟਾ ਚਮਚ ਹਲਦੀ, ਬਹੁਤ ਥੋੜੀ ਲਾਲ ਮਿਰਚ, ਸਾਬਤ ਧਨੀਆ ਤੇ ਕਾਲੀ ਮਿਰਚ ਦਾ ਪਾਊਡਰ। ਸਾਰੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਪਕਾ ਲਵਾਂਗੇ। 2 ਤੋਂ 3 ਮਿੰਟ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣ ਲਈ ਰਹਿਣ ਦੇਵਾਂਗੇ। ਹਰੀ ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਲੈ ਸਕਦੇ ਹੋ।
ਸਾਰਾ ਤੜਕਾ ਭੁੱਜ ਗਿਆ ਤੇ ਹੁਣ ਆਪਾਂ ਗੈਸ ਨੂੰ ਕਰ ਦੇਵਾਂਗੇ ਬੰਦ ਤੇ ਜਦੋਂ ਤੜਕਾ ਠੰਡਾ ਹੋ ਜਾਏਗਾ, ਉਦੋਂ ਆਪਾਂ ਇਹਦੇ ਵਿੱਚ ਐਡ ਕਰਾਂਗੇ ਦਹੀਂ। ਗੈਸ ਦੀ ਫਲੇਮ ਨੂੰ ਆਪਾਂ ਬੰਦ ਕਰ ਦਿੱਤਾ ਸੀਗਾ ਤੇ ਹੁਣ ਮਤਲਬ ਕਿ ਕੋਸਾ ਕੋਸਾ ਆ, ਮਤਲਬ ਕਿ ਜ਼ਿਆਦਾ ਠੰਡਾ ਵੀ ਨਹੀਂ ਆ ਤੇ ਗਰਮ ਵੀ ਨਹੀਂ ਆ, ਕੋਸਾ ਆ। ਤੇ ਇਹਦੇ ਵਿੱਚ ਹੀ ਆਪਾਂ ਹੁਣ ਦਹੀਂ ਮਿਲਾ ਦੇਵਾਂਗੇ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਦਹੀਂ ਆਪਾਂ ਖੱਟੀ ਨਹੀਂ ਲੈਣੀ। ਜੇ ਤੁਹਾਨੂੰ ਦਹੀਂ ਖੱਟਾ ਲੱਗਦਾ, ਤੁਸੀਂ ਉਹਦੇ ਵਿੱਚ ਦੁੱਧ ਮਿਲਾ ਕੇ ਉਹਨੂੰ ਸਹੀ ਕਰ ਲੈਣਾ। ਤੇ ਆਪਾਂ ਹੁਣ ਸਾਰਾ ਦਹੀਂ ਪਾ ਲਿਆ ਤੇ ਆਪਾਂ ਇਹਨੂੰ ਹੁਣ ਮਿਕਸ ਕਰ ਲਵਾਂਗੇ। ਦੇਖੋ, ਇਹ ਪਿਆਜ਼ਾਂ ਵਾਲਾ ਦਹੀਂ ਜਾਂ ਤੜਕੇ ਵਾਲਾ ਦਹੀਂ ਰੈਡੀ ਹੋ ਗਿਆ ਆ। ਤੇ ਹੁਣ ਆਪਾਂ ਇਹਦੇ ਉੱਪਰ ਧਨੀਆ ਗਾਰਨਿਸ਼ ਕਰ ਦੇਵਾਂਗੇ। ਇਹਦੇ ਉੱਪਰ ਧਨੀਆ ਆਪਾਂ ਗਾਰਨਿਸ਼ ਕਰ ਦਿੱਤਾ ਤਾਂ ਦੇਖੋ ਇਹਦੀ ਲੁੱਕ ਕਿੰਨੀ, ਖਾਣ ਨੂੰ ਵੀ ਇੰਨਾ ਟੇਸਟੀ ਹੋਵੇਗਾ। ਤੁਸੀਂ ਵੀ ਇਹਨੂੰ ਬਣਾਓ ਤੇ ਇੰਜੋਏ ਕਰੋ। ਤੇ ਬਹੁਤ ਹੀ ਈਜ਼ੀ ਰੈਸਿਪੀ ਆ, ਸਿੰਪਲ ਤੜਕਾ ਲਗਾ ਕੇ ਠੰਡਾ ਕਰਕੇ ਉਹਦੇ ਵਿੱਚ ਦਹੀਂ ਐਡ ਕਰਨਾ ਆ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਨਾ ਭੁੱਲਿਓ ਨਾ। Thank you ਦੋਸਤੋ, ਬਾਏ ਬਾਏ।